ਜਨਵਰੀ ਦੇ ਸ਼ੁਰੂ ਦੇ ਵਿੱਚ ਜਿਹੜਾ ਆਪਾਂ ਝਾੜ ਵਾਲੇ ਬੂਟਿਆਂ ਬਾਰੇ ਇੱਕ ਵੀਡੀਓ ਲੈ ਕੇ ਆਏ ਸੀਗੇ। ਝਾੜ ਵਾਲੇ ਬੂਟਿਆਂ ਤੋਂ ਭਾਵ ਹੁੰਦਾ ਕਿ ਜਿਹੜੇ ਨੰਗੀ ਜੜ ਵਾਲੇ ਬੂਟੇ, ਜਿਨ੍ਹਾਂ ਦੇ ਉੱਪਰ ਕੋਈ ਵੀ ਪੱਤਾ ਨਹੀਂ ਹੁੰਦਾ ਗਾ, ਉਹ ਬਿਨਾਂ ਕਿਸੇ ਥੈਲੀ ਤੋਂ, ਬਿਨਾਂ ਮਿੱਟੀ ਤੋਂ ਜਿਹੜੇ ਸਿੱਧੇ ਤੁਸੀਂ ਮਿੱਟੀ ਵਿੱਚ ਲਾ ਸਕਦੇ ਹੁੰਦੇ ਹੋਗੇ। ਅਤੇ ਕਾਫੀ ਸਾਰੇ ਵੀਰਾਂ ਨੇ ਉਦੋਂ ਆਪਣੇ ਕੋਲੋਂ ਬੂਟੇ ਲਿਆ ਕੇ ਲਾਏ ਵੀ ਹੈ ਅਤੇ ਉਮੀਦ ਕਰਦੇ ਹਾਂ ਕਿ ਸਾਰਿਆਂ ਕੋਲ ਵਧੀਆ ਜਿਹੜੀ ਫੋਟ ਹੋਈ ਹੋਊਗੀ। ਅੱਜ ਦੀ ਵੀਡੀਓ ਦੇ ਵਿੱਚ ਜਿਹੜੇ ਝਾੜ ਵਾਲੇ ਬੂਟੇ ਜਿਹੜੇ ਵੀਰ ਦਸੰਬਰ ਜਨਵਰੀ ਦੇ ਮਹੀਨੇ ਨਹੀਂ ਲਾ ਸਕੇ, ਉਹਨਾਂ ਲਈ ਲੈ ਕੇ ਆਏ ਹਾਂ ਵੀ ਹੁਣ ਇਹਨੂੰ ਤੁਸੀਂ ਕਦੋਂ ਲਾ ਸਕਦੇ ਹੋ, ਸਾਲ ਦੇ ਵਿੱਚ ਜਿਹੜੇ ਕਿਹੜੇ ਕਿਹੜੇ ਮਹੀਨੇ ਦੇ ਵਿੱਚ ਲਾ ਸਕਦੇ ਹੋਗੇ ਅਤੇ ਕਿਹੜੇ ਕਿਹੜੇ ਬੂਟੇ, ਕਿਹੜੀਆਂ ਕਿਹੜੀਆਂ ਕਿਸਮਾਂ ਤੁਸੀਂ ਲਾ ਸਕਦੇ ਹੋਗੇ। ਵੀਡੀਓ ਨੂੰ ਅੰਤ ਤੱਕ ਜ਼ਰੂਰ ਦੇਖਿਓ, ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ ਅਤੇ ਪੇਜ ਨੂੰ ਫੋਲੋ ਅਤੇ ਸਬਸਕ੍ਰਾਈਬ ਕਰ ਲਓ ਜੀ। ਇਹ ਤੁਸੀਂ ਦੇਖ ਸਕਦੇ ਹੋ ਕਿ ਬੂਟੇ ਆਪਾਂ ਜਿਹੜੇ ਥੋੜ੍ਹੀ ਜਿਹੀ ਵਧੀਆ ਏਜ ਦੇ ਹੁਣ ਜਿਹੜੇ ਸ਼ੁਰੂ ਕਰੇ ਹੈਗੇ, ਕਿਉਂਕਿ ਛੋਟੀ ਏਜ ਵਾਲੇ ਬੂਟੇ ਨੂੰ 2-3 ਸਾਲ ਜਿਹੜੇ ਪਾਲਣ 'ਤੇ ਲੱਗਦੇ, ਉਹ ਅਸੀਂ ਚਾਹੁੰਦੇ ਹਾਂ ਕਿ ਨਰਸਰੀ ਦੇ ਵਿੱਚ ਆਪਣਾ ਕਵਰ ਹੋ ਜੇ ਟਾਈਮ ਅਤੇ ਆਪਾਂ ਜਿਹੜਾ ਬੂਟਾ ਲਾ ਕੇ 1-2 ਸਾਲਾਂ ਦੇ ਵਿੱਚ ਪਾਲ ਕੇ ਚੰਗਾ ਫਲ ਜਿਹੜਾ ਖੇਤ ਦੇ ਵਿੱਚੋਂ ਪ੍ਰਾਪਤ ਕਰ ਸਕੀਏ ਜੀ। ਉਮੀਦ ਕਰਦੇ ਹਾਂ ਕਿ ਜਿਹੜੀਆਂ ਵੀ ਵੀਡੀਓ ਦੇ ਵਿੱਚ ਅਸੀਂ ਜਾਣਕਾਰੀਆਂ ਲੈ ਕੇ ਆਉਣੇ ਹੈਗੇ, ਉਹਦੇ ਨਾਲ ਤੁਹਾਨੂੰ ਜਿਹੜਾ ਫਾਇਦਾ ਹੁੰਦਾ ਹੋਵੇਗਾ। ਜੇਕਰ ਫਿਰ ਵੀ ਕਿਸੇ ਹੋਰ ਵਿਸ਼ੇ 'ਤੇ ਤੁਸੀਂ ਵੀਡੀਓ ਦੇਖਣਾ ਚਾਹੁੰਦੇ ਹੋ ਤਾਂ ਤੁਸੀਂ ਜਿਹੜਾ ਕਮੈਂਟ ਦੇ ਵਿੱਚ ਛੱਡ ਸਕਦੇ ਹੋ। ਅਸੀਂ ਕੋਸ਼ਿਸ਼ ਕਰਦੇ ਰਹਿੰਦੇ ਹਾਂ ਕਿ ਸਾਰੇ ਵਿਸ਼ਿਆਂ ਨੂੰ ਕਵਰ ਕੀਤਾ ਜਾਵੇ। ਅਤੇ ਗੱਲ ਕਰ ਲਈਏ ਆਲੂ ਬੁਖਾਰੇ ਦੀ। ਆਲੂ ਬੁਖਾਰੇ ਦੇ ਵਿੱਚ ਦੋ ਵੈਰਾਈਟੀਆਂ ਜਿਹੜੀਆਂ ਆਪਾਂ ਰਿਕਮੈਂਡ ਕਰਦੇ ਹਾਂ, ਜਿਹੜੀਆਂ ਕਿ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਦੁਆਰਾ ਜਿਹੜੀਆਂ ਪ੍ਰਮਾਣਿਤ ਨੇਗੀਆਂ। ਉਹਦੇ 'ਚ ਇੱਕ ਸਤਲੁਜ ਪਰਪਲ ਦੇਖ ਸਕਦੇ ਹੋ, ਫਲਾਵਰਿੰਗ ਆਈ ਹੋਈ ਹੈ, ਬੂਟੇ ਲਗਭਗ 2-2 ਸਾਲ ਦੇ ਹੈਗੇ ਆ ਜੀ। ਅਤੇ ਨਾਲ ਇਹਦੇ ਜਿਹੜਾ ਕਾਲਾ ਅੰਮ੍ਰਿਤਸਰੀ ਪੋਲੀਨੇਟਰ ਦੇ ਤੌਰ 'ਤੇ ਲਾਉਣਾ ਪੈਂਦਾ। ਵੈਸੇ ਤਾਂ ਇਹ ਤਿੰਨ ਬੂਟਿਆਂ ਮਗਰ, ਜੇ ਤਿੰਨ ਬੂਟੇ ਸਤਲੁਜ ਪਰਪਲ ਦੇ ਲਾਉਣੇ ਹੋ ਤਾਂ ਇੱਕ ਬੂਟਾ ਤੁਹਾਨੂੰ ਕਾਲਾ ਅੰਮ੍ਰਿਤਸਰੀ ਦਾ ਲਾ ਕੇ ਵਧੀਆ ਫਲ ਮਿਲ ਜਾਂਦਾ। ਪਰ ਕਿਉਂਕਿ ਆਪਣੇ ਜਿਹੜਾ ਘਰੇਲੂ ਬਗੀਚੀ ਦੇ ਵਿੱਚ ਜਗ੍ਹਾ ਥੋੜ੍ਹੀ ਹੁੰਦੀ ਹੈ ਤਾਂ ਆਪਾਂ ਦੋ ਬੂਟੇ ਲਾ ਸਕਦੇ ਹੈਗੇ, ਇੱਕ ਸਤਲੁਜ ਪਰਪਲ ਦਾ ਅਤੇ ਇੱਕ ਕਾਲਾ ਅੰਮ੍ਰਿਤਸਰੀ ਦਾ। ਫਲ ਦੋਨਾਂ ਤੋਂ ਹੀ ਮਿਲਦਾ, ਪਰ ਜਿਹੜਾ ਸਤਲੁਜ ਪਰਪਲ 'ਤੇ ਆ ਉਹ ਫਲ ਤੁਹਾਨੂੰ ਵਧੀਆ ਸਾਈਜ਼ ਦਾ ਮਿਲੂਗਾ ਅਤੇ ਜਿਹੜਾ ਕਾਲਾ ਅੰਮ੍ਰਿਤਸਰੀ ਦਾ ਫਲ ਹੈਗਾ ਉਹ ਛੋਟੇ ਸਾਈਜ਼ ਦਾ ਮਿਲੂਗਾ। ਇਸ ਤੋਂ ਇਲਾਵਾ ਸੇਬ ਦੀਆਂ ਤਿੰਨ ਕਿਸਮਾਂ ਜਿਹੜੀਆਂ ਹਰਮਨ 99 ਅਤੇ ਉਹ ਤੋਂ ਬਿਨਾਂ ਡੋਰਸੈਟ ਗੋਲਡਨ ਅਤੇ ਅੰਨਾ। ਬਾਕੀ ਲਾਉਣ ਦੀ ਗੱਲ ਕਰ ਲਈਏ, ਜਿਹੜੇ ਵੀ ਦਸੰਬਰ ਜਨਵਰੀ ਦੇ ਵਿੱਚ ਨਹੀਂ ਲਾ ਸਕੇ ਉਹ ਇਹਨਾਂ ਨੂੰ ਹੁਣ ਅੱਗੇ ਮਾਰਚ ਦੇ ਮਹੀਨੇ ਦੇ ਵਿੱਚ ਲਾ ਸਕਦੇ ਨੇ, ਕਿਉਂਕਿ ਆਪਾਂ ਥੈਲੀ ਦੇ ਵਿੱਚ ਬੂਟੇ ਇਹ ਭਰਤੇ, ਹੁਣ ਥੈਲੀ ਜਿਹੜੀ ਇਹਨਾਂ ਦੀ ਟਾਈਟ ਹੁੰਦੀ ਜਾਂਦੀ ਹੈਗੀ, ਥੋੜ੍ਹਾ ਜਿਹਾ ਇਹਨਾਂ ਨੂੰ ਸਿੱਲ ਬਣਾ ਕੇ ਰੱਖਣੀ ਪੈਂਦੀ ਹੈ, ਕਿਉਂਕਿ ਫੋਟ ਦੇ ਦੌਰਾਨ ਜਿਹੜਾ ਬੂਟਿਆਂ ਨੂੰ ਸਿੱਲ ਬਹੁਤ ਜ਼ਰੂਰੀ ਹੁੰਦੀ ਹੈ। ਇਹਨਾਂ ਦੀਆਂ ਗੰਢਾਂ ਦੇ ਵਿੱਚ ਪਾਣੀ ਹੋਣਾ ਬਹੁਤ ਜ਼ਰੂਰੀ ਹੁੰਦਾ, ਉਸੇ ਦੀ ਮਦਦ ਦੇ ਨਾਲ ਜਿਹੜਾ ਪੱਤਿਆਂ ਨੇ ਭੋਜਨ ਬਣਾ ਕੇ ਬੂਟੇ ਦੀ ਜੜ੍ਹ ਨੂੰ ਫੁਲਾਵ ਕਰਾਉਣਾ ਹੁੰਦਾ ਜੀ। ਅਤੇ ਇਹਦੇ 'ਚ ਤੁਸੀਂ ਅੱਗੇ ਜੇ ਮਾਰਚ ਦੇ ਵਿੱਚ ਵੀ ਕਿਸੇ ਕਾਰਨਾਂ ਕਰਕੇ ਨਹੀਂ ਲਾ ਪਾਉਂਦੇ ਤਾਂ ਇਹਨੂੰ ਜੁਲਾਈ, ਅਗਸਤ, ਸਤੰਬਰ ਇਹਨਾਂ ਮਹੀਨਿਆਂ ਦੇ ਵਿੱਚ ਵੀ ਥੈਲੀ ਵਾਲੇ ਬੂਟਿਆਂ ਨੂੰ ਤੁਸੀਂ ਲਾ ਸਕਦੇ ਹੋਗੇ।
ਨਾਸ਼ਪਾਤੀ ਦੇ ਵਿੱਚ ਪੰਜਾਬ ਨਾਸ ਕਿਸਮ ਤੇ ਅੰਜੀਰ ਦੇ ਵਿੱਚ ਬਰਾਊਨ ਟਰਕੀ, ਅੰਗੂਰ ਦੇ ਵਿੱਚ ਜਿਹੜੀ ਆ ਸੁਪੀਰੀਅਰ ਸੀਡਲੈਸ ਤੇ ਫਲੇਮ ਸੀਡਲੈਸ, ਤੇ ਇਹ ਤੋਂ ਬਿਨਾਂ ਜਿਹੜਾ ਅਨਾਰ ਦੇ ਵਿੱਚ ਮਰਦੁੱਲਾ ਕਿਸਮ ਜੀ ਤੇ ਆੜੂ ਦੇ ਵਿੱਚ ਸ਼ਾਨੇ ਪੰਜਾਬ ਕਿਸਮ ਜਿਹੜੀ ਤੁਹਾਨੂੰ ਆਪਣੇ ਕੋਲੋਂ ਮਿਲ ਜੂਗੀ। ਇਸ ਤੋਂ ਬਿਨਾਂ ਜਿਹੜਾ ਥੋੜ੍ਹੇ ਦਿਨਾਂ ਦੇ ਵਿੱਚ ਜਿਹੜੇ ਬੂਟੇ ਕਿੰਨੂ ਜਾਤੀ ਦੇ, ਨਿੰਬੂ ਜਾਤੀ ਦੇ ਹੋਣਗੇ, ਉਹ ਵੀ ਤੁਹਾਨੂੰ ਇੱਥੇ ਉਪਲਬਧ ਹੋ ਜਾਣਗੇ ਜੀ। ਤੇ ਇਸ ਤੋਂ ਬਿਨਾਂ ਜਿਹੜਾ ਆਪਾਂ ਗੱਲ ਕਰ ਲਈਏ ਚੀਕੂ ਦੀ ਕਾਲਾ ਪੱਤੀ ਵੈਰਾਈਟੀ, ਉਹ ਵੀ ਆਪਣੇ ਕੋਲ ਫਾਰਮ ਦੇ ਉੱਪਰੋਂ ਮਿਲ ਜਾਂਦੀ ਹੈਗੀ। ਬਾਕੀ ਆਪਣੇ ਕੋਲ ਇੱਕ ਤਰ੍ਹਾਂ ਦਾ ਪ੍ਰਦਰਸ਼ਨੀ ਪਲਾਟ ਜਿਹੜਾ ਆਪਾਂ ਬਣਾਇਆ ਹੋਇਆ, ਜਿੱਥੇ ਕਿ ਸਾਰੇ ਬੂਟੇ ਆਪਾਂ ਪਹਿਲਾਂ ਲਾ ਕੇ ਉਹਨਾਂ ਦੇ ਉੱਪਰ ਟਰਾਇਲ ਕਰਦੇ ਆਂਗੇ, ਉਹਨਾਂ ਦੇ ਨਤੀਜੇ ਦੇਖਦੇ ਹਾਂ ਤੇ ਫੇਰ ਹੀ ਜਿਹੜੀ ਉਹ ਕਿਸਮ ਅੱਗੇ ਆਪਣੇ ਏਰੀਏ ਦੇ ਹਿਸਾਬ ਨਾਲ ਤੁਹਾਨੂੰ ਜਿਹੜੀ ਰਿਕਮੈਂਡ ਕਰਦੇ ਆਂਗੇ। ਹਵਾ ਦੇ ਵਿੱਚ ਗੱਲਾਂ ਕਰਨ ਦਾ ਕੋਈ ਤੁਹਾਨੂੰ ਪਤਾ ਫਾਇਦਾ ਨਹੀਂ ਹੁੰਦਾ, ਕਿਉਂਕਿ ਕਈ ਚੀਜ਼ਾਂ ਇਹੋ ਜਿਹੀਆਂ ਹੁੰਦੀਆਂ ਨੇ ਜਿਹੜੀਆਂ ਕਿਤਾਬਾਂ ਦੇ ਵਿੱਚ ਲਿਖੀਆਂ ਹੁੰਦੀਆਂ ਨੇ, ਪਰ ਅਸਲ ਜਿਹੜੀਆਂ ਫੀਲਡ ਦੇ ਉੱਪਰ ਉਹਨਾਂ ਦਾ ਜਿਹੜਾ ਓਨੇ ਨਤੀਜੇ ਸੋਹਣੇ ਨਹੀਂ ਮਿਲਦੇ। ਉਹਦੇ ਮੁੱਖ ਕਾਰਨ ਇਹ ਹੈ ਕਿਉਂਕਿ ਸਮੇਂ ਤੋਂ ਸਮੇਂ ਜਿਹੜਾ ਤਾਪਮਾਨ ਦੇ ਵਿੱਚ ਵੀ ਅੰਤਰ ਆ ਰਿਹਾ ਹੈਗਾ, ਮਿੱਟੀ ਤੋਂ ਮਿੱਟੀ ਵੀ ਜਿਹੜਾ ਫਰਕ ਪੈ ਜਾਂਦਾ ਹੈਗਾ, ਤੇ ਇਹ ਤੋਂ ਬਿਨਾਂ ਜਿਹੜਾ ਕੁਛ ਕੁ ਜਿਹੜਾ ਪਾਣੀ ਦਾ ਵੀ ਜਿਹੜਾ ਫਰਕ ਪੈ ਜਾਂਦਾ ਹੈਗਾ, ਉਹਦਾ ਫਲ 'ਤੇ ਸਿੱਧਾ ਸਿੱਧਾ ਅਸਰ ਜਿਹੜਾ ਪੈਂਦਾ ਹੈਗਾ। ਜਿਹੜੇ ਬੂਟੇ ਚੰਗੀ ਫਰੂਟਿੰਗ ਤੇ ਫਲਾਵਰਿੰਗ ਹੁੰਦੀ ਹੈਗੀ, ਉਹਨਾਂ ਬੂਟਿਆਂ ਦੀ ਜਿਹੜੀ ਤੁਹਾਨੂੰ ਆਪਾਂ ਜਿਹੜੀ ਰਿਕਮੈਂਡੇਸ਼ਨ ਕਰਦੇ ਹਾਂ ਜੀ। ਹੁਣ ਆਪਾਂ ਜਿਹੜੀ ਇੱਕ ਹੋਰ ਇੱਥੇ ਜ਼ਰੂਰੀ ਗੱਲ ਕਰ ਲਈਏ ਕਿ ਜਿਹੜੇ ਮਾਰਚ ਦੇ ਵਿੱਚ ਤੁਸੀਂ ਬੂਟੇ ਲਾਉਣੇ ਹੈਗੇ, ਉਹਨਾਂ ਦੇ ਟੋਏ ਪੁੱਟ ਕੇ ਤਿਆਰੀ ਕਰ ਲਓ ਜੀ। ਖਾਦ ਜ਼ਿਆਦਾ ਨਹੀਂ ਰਲਾਉਣੀ ਟੋਇਆਂ ਦੇ ਵਿੱਚ, ਜੇ ਹੋ ਸਕੇ ਤਾਂ ਚੰਗੀ ਮਿੱਟੀ, ਉਪਜਾਊ ਮਿੱਟੀ ਤੁਸੀਂ ਟਰਾਲੀ ਦੋ ਟਰਾਲੀਆਂ ਰੱਖ ਕੇ ਉਹ ਟੋਇਆਂ ਦੇ ਵਿੱਚ ਭਰ ਸਕਦੇ ਹੋ। ਜੇਕਰ ਤੁਹਾਡੇ ਕੋਲ ਮਿੱਟੀ ਉਨੀ ਚੰਗੀ ਨਹੀਂ ਹੈਗੀ ਜਾਂ ਕੋਈ ਹਾਰਡ ਪੈਣਾ ਤਾਂ ਉਹ ਤੁਸੀਂ ਜ਼ਰੂਰ ਭੰਨਣਾ ਜੀ। ਉਮੀਦ ਕਰਦੇ ਹਾਂ ਕਿ ਜਿਹੜੀ ਜਾਣਕਾਰੀ ਇਸ ਵੀਡੀਓ ਦੇ ਵਿੱਚ ਲੈ ਕੇ ਆਏ ਸੀ, ਉਹ ਤੁਹਾਡੇ ਲਈ ਜਿਹੜੀ ਲਾਹੇਵੰਦ ਸਾਬਤ ਹੋਊਗੀ। ਬਾਕੀ ਫਲਾਂ ਵਾਲੇ ਬੂਟੇ ਫਾਰਮ ਤੋਂ ਲੈਣ ਤੋਂ ਆਉਣ ਤੋਂ ਪਹਿਲਾਂ ਤੁਸੀਂ ਜਿਹੜਾ ਸਾਡੇ ਨਾਲ ਫੋਨ 'ਤੇ ਸੰਪਰਕ ਜ਼ਰੂਰ ਕਰ ਲਿਆ ਕਰੋ, ਕਿਉਂਕਿ ਅਸੀਂ ਕਈ ਵਾਰ ਫਾਰਮ ਦੇ ਉੱਪਰ ਮੌਜੂਦ ਨਹੀਂ ਹੁੰਦੇ ਤੇ ਕੁਛ ਕੁ ਜਾਣਕਾਰੀਆਂ ਜਿਹੜੀਆਂ ਅਸੀਂ ਫਲਾਂ ਵਾਲੇ ਬੂਟੇ ਦੇਣ ਸਮੇਂ ਤੁਹਾਨੂੰ ਦੇਣੀਆਂ ਹੁੰਦੀਆਂ। ਵੈਸੇ ਤਾਂ ਅਸੀਂ ਵੀਡੀਓ ਰਾਹੀਂ ਕੋਸ਼ਿਸ਼ ਕਰਦੇ ਹਾਂ ਕਿ ਸਾਰੀ ਜਾਣਕਾਰੀ ਦੇ ਦਈਏ, ਪਰ ਕੁਛ ਕੁ ਜਿਹੜੀਆਂ ਆਪਣੀ ਗੱਲਬਾਤ ਦੌਰਾਨ ਗੱਲਾਂ ਨਿਕਲ ਆਉਂਦੀਆਂ ਹੈਗੀਆਂ, ਉਹ ਜਿਹੜੀਆਂ ਮਿਸ ਹੋ ਜਾਂਦੀਆਂ, ਤੇ ਅਸੀਂ ਨਹੀਂ ਚਾਹੁੰਦੇ ਕਿ ਕੋਈ ਵੀ ਸਾਡੇ ਕੋਲੋਂ ਬੂਟਾ ਲਿਜਾਵੇ ਤੇ ਉਹ ਬੂਟਾ ਕਾਮਯਾਬ ਨਾ ਹੋਵੇ। ਸਾਡੀ ਇਹੋ ਜਿਹੜੀ ਕੋਸ਼ਿਸ਼ ਰਹਿੰਦੀ ਹੈ ਵੀ ਜਿੰਨੇ ਵੀ ਬੂਟੇ ਲੱਗਣ ਫਲਾਂ ਵਾਲੇ, ਉਹ ਕਾਮਯਾਬ ਹੋਣ। ਪਰ ਇੱਕ ਇਹਦੇ 'ਚ ਗੱਲ ਦੇਖਣ ਯੋਗ ਹੁੰਦੀ ਹੈ ਕਿ ਜਿੰਨੇ ਬੂਟੇ ਲਾਉਣੇ, ਕਈ ਵਾਰ ਉਹ 'ਚੋਂ ਦੋ ਚਾਰ ਬੂਟੇ ਜਿਹੜੇ ਨਹੀਂ ਚੱਲਦੇ ਗੇ, ਇਹ ਸੁਭਾਵਿਕ ਜਿਹੀ ਗੱਲ ਹੁੰਦੀ ਹੈ। ਉੱਥੇ ਕੋਈ ਟੋਏ ਦਾ ਫਰਕ ਜਾਂ ਕੋਈ ਜੜ੍ਹ ਹਿੱਲਣ ਦਾ ਜਾਂ ਕੋਈ ਹੋਰ ਸਮੱਸਿਆ ਆ ਜਾਂਦੀ ਹੈ ਜੀ। ਵੀਡੀਓ ਨੂੰ ਅੰਤ ਤੱਕ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਪੇਜ ਨੂੰ ਫੋਲੋ ਤੇ ਸਬਸਕ੍ਰਾਈਬ ਕਰ ਲਓ ਜੀ।